ਇਹਨਾਂ ਲੋਕਾਂ ਨੇ ਜਦੋਂ ਇਹ ਦੇਖਿਆ ਕਿ ਉਹ ਚੱਲ ਪਏ ਹੈ, ਤਾਂ ਇਹ ਛੱਪੜ ਦੇ ਡੱਡੂ ਸੀ ਜਿਹੜੇ, ਇਹ ਬਾਹਰ ਨਿਕਲ ਨਿਕਲ ਕੇ ਆ ਗਏ। ਜਦੋਂ ਇਹ ਬਾਹਰ ਨਿਕਲ ਨਿਕਲ ਕੇ ਆਏ ਤਾਂ ਅਸੀਂ ਸਾਰੇ ਦੇਖ ਰਹੇ ਹਾਂ ਕਿ ਇਹਨਾਂ ਨੇ ਸੇਵਾ ਕਰਨ ਦੀ ਬਜਾਏ ਉਹਨਾਂ ਨੂੰ ਭੰਡਣਾ ਸ਼ੁਰੂ ਕਰਤਾ। ਇਹ ਤਾਂ ਜੀ ਗੋਲਕ ਦਾ ਪੈਸਾ, ਇਹ ਤਾਂ ਜੀ ਫਲਾਨਾ ਪੈਸਾ। ਕਿਉਂ, ਉਹ ਨੰਗ ਹੈ? ਉਹਦੇ ਕੋਲ ਪੈਸਾ ਨਹੀਂ ਹੈ? ਉਹ ਜੱਦੀ ਪੁਸ਼ਤੀ ਇੱਕ ਅਮੀਰ ਸ਼ਹਿਜ਼ਾਦਾ ਬੰਦਾ ਉਹ, ਅਤੇ ਉਹਦੇ ਕੋਲ ਪੈਸਾ ਨਹੀਂ ਸੀਗਾ। ਹੁਣ ਆਹੀ ਸਾਡੇ ਤੁਸੀਂ ਇਹ ਦੇਖੋ, ਜਿਹੜੇ ਇਹਨਾਂ ਕੋਲੋਂ ਹੀ ਖਾ ਖਾ ਕੇ ਗਏ ਹੈ ਸਰਕਾਰ ਦੇ ਵਿੱਚ ਜਿਹੜੇ ਸੀਗੇ, ਉਹ ਸਾਡੇ ਇੱਕ ਸੀਗੀ ਚੇਅਰਮੈਨ ਸੀਗੀ ਆਪਣੀ ਵੂਮੈਨ ਸੈੱਲ ਦੀ, ਪਰਮਜੀਤ ਕੌਰ ਲਾਡਰਾਂ, ਉਹੀ ਬੜਾ ਅੱਜ ਬੋਲ ਰਹੀ ਸੀਗੀ। ਅਤੇ ਜਦੋਂ ਇਹ ਅਕਾਲੀ ਦਲ ਸਰਕਾਰ 'ਚ ਸੀਗੀ, ਉਦੋਂ ਇਹਨੂੰ ਸਭ ਕੁਛ ਤੈਅ ਸੀਗਾ, ਸਾਰਾ ਕੁਛ ਹੀ ਠੀਕ ਸੀਗਾ। ਉਦੋਂ ਬੜਾ ਇਹ ਚੁੱਪ ਚਪੀਤੇ ਸਭ ਕੁਛ ਦੇਖਦੀ ਸੀ, ਕਿਉਂਕਿ ਗੱਫੇ ਆਉਂਦੇ ਸੀਗੇ, ਹੈ ਨਾ, ਸੀਟਾਂ ਇਹੋ ਜਿਹੀਆਂ 'ਤੇ ਆਪਾਂ ਬੈਠੇ ਹੋਏ ਸੀਗੇ। ਅਤੇ ਅੱਜ ਤੁਹਾਨੂੰ ਇਹ ਲੱਗਦਾ ਕਿ ਸੁਖਬੀਰ ਸਿੰਘ ਬਾਦਲ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਸਾਰੇ ਮਾੜੇ ਸੀ ਅਤੇ ਤੁਸੀਂ ਸਾਰੇ ਚੰਗੇ ਹੋ, ਹੈ ਨਾ? ਉਹ ਗੋਲਕ ਦਾ ਪੈਸਾ ਉਹ ਯੂਜ਼ ਕਰ ਰਹੇ ਆ। ਪ੍ਰੂਫ ਤੋਂ ਬਗੈਰ ਕਦੇ ਕੋਈ ਗੱਲ ਨਹੀਂ ਕਰਨੀ ਚਾਹੀਦੀ। ਜਿੰਨੀ ਦੇਰ ਤੱਕ ਤੁਹਾਡੇ ਕੋਲੇ ਕਿਸੇ ਗੱਲ ਦਾ ਕੋਈ ਪ੍ਰੂਫ ਨਹੀਂ ਹੈ, ਉਨੀ ਦੇਰ ਤੱਕ ਤੁਹਾਨੂੰ ਕੋਈ ਗੱਲ ਨਹੀਂ ਕਰਨੀ ਚਾਹੀਦੀ, ਹੈ ਨਾ? ਦੇਖੋ, ਅਸੀਂ ਤਾਂ ਇਸ ਲਈ ਨਹੀਂ ਕਦੀ ਕੁਛ ਬੋਲਦੇ ਸੀਗੇ, ਜਿੰਨਾ ਕੁ ਤੁਸੀਂ ਲੋਕਾਂ ਨੇ ਬਕਵਾਸਾਂ ਕੀਤੀਆਂ, ਅਸੀਂ ਇਹ ਕਹਿੰਦੇ ਸੀ ਕਿ ਜੇ ਇਹ ਕੱਲ੍ਹ ਨੂੰ ਇਕੱਠੇ ਹੋ ਗਏ ਤਾਂ ਸਾਡਾ ਇਹਨਾਂ ਨੇ ਜੀਣਾ ਦੁੱਭਰ ਕਰ ਦੇਣਾ, ਸਾਨੂੰ ਇਹਨਾਂ ਨੇ ਕਹਿਣਾ ਸ਼ੁਰੂ ਕਰ ਦੇਣਾ ਤੁਸੀਂ ਉਸ ਟਾਈਮ ਆਏ ਕਹਿੰਦੇ ਸੀ, ਤੁਸੀਂ ਆਏ। ਪਰ ਇਹ ਜਿਹੜਾ ਹੁਣ ਸਿਰ ਤੋਂ ਕਹਿੰਦੇ ਨਾ ਪਾਣੀ ਉੱਪਰ ਟੱਪ ਗਿਆ। ਹੁਣ ਤੁਸੀਂ ਲੋਕਾਂ ਨੇ ਇੰਨਾ ਕੁ ਭੰਡਣਾ ਸ਼ੁਰੂ ਕਰਤਾ ਵੀ ਤੁਹਾਡੇ ਲੋਕ, ਤੁਸੀਂ ਆਪਣੀਆਂ ਜਿਹੜੀਆਂ ਉਹ ਜਿਵੇਂ ਕਹਿੰਦੇ ਨਾ ਚੁੰਨੀਆਂ ਹੀ ਲਾਹ ਲਈਆਂ ਸਿਰਾਂ ਤੋਂ, ਸ਼ਰਮਾਂ ਲਾਹ ਲਈਆਂ ਤੁਸੀਂ, ਤੁਹਾਨੂੰ ਕੋਈ ਸ਼ਰਮ ਹੀ ਨਹੀਂ ਰਹੀ ਹੈ। ਹੁਣ ਤੁਸੀਂ ਇਕੱਠਿਆਂ ਨੇ ਖਾਧਾ, ਇਕੱਠੇ ਬੈਠੇ, ਇਕੱਠੇ, ਤੁਹਾਨੂੰ ਹਰ ਇੱਕ ਗੱਲ ਦਾ ਪਤਾ ਹੁੰਦਾ ਸੀਗਾ। ਫਿਰ ਤੁਸੀਂ ਇਹ ਦੇਖੋ, ਉਹਨਾਂ ਨੇ ਤਾਂ ਜੀ ਬੇਅਦਬੀ 'ਚ ਮਾਫੀਆਂ ਮੰਗ ਲਈਆਂ। ਉਹਨਾਂ ਨੇ ਇਹ ਕਿਹਾ ਸੀ ਕਿ ਸਾਡੀ ਸਰਕਾਰ 'ਚ ਜੋ ਹੋਇਆ, ਨਾ ਕਿ ਇਹ ਕਿਹਾ ਸੀ ਕਿ ਅਸੀਂ ਕੀਤਾ। ਜੇ ਉਹਨਾਂ ਨੇ ਕੀਤਾ ਸੀ ਤਾਂ ਤੁਸੀਂ ਕਿੱਥੇ ਗਏ ਸੀ? ਤੁਸੀਂ ਵੀ ਤਾਂ ਨਾਲ ਸੀ, ਹੈ ਨਾ? ਹਮੇਸ਼ਾ ਤੁਸੀਂ ਲੋਕਾਂ ਨੇ, ਚਾਹੇ ਇਹ ਆਮ ਆਦਮੀ ਪਾਰਟੀ ਸਰਕਾਰ ਬਣੀ ਹੈ, ਇਹ ਵੀ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਉਹਨਾਂ ਨੂੰ ਭੰਡ ਭੰਡ ਕੇ ਬਣੀ ਹੈ, ਇਹ ਕਰਤਾ ਜੀ, ਉਹ ਕਰਤਾ। ਅੱਜ ਵੀ ਉਹ ਸੱਤਾ ਦੇ ਵਿੱਚ ਨਹੀਂ ਹੈਗੇ, ਫਿਰ ਵੀ ਉਹ ਕਿਹੜੀ ਪਾਰਟੀ ਹੈ ਜਿਹੜੀ ਉਹਨਾਂ ਦੇ ਮਗਰ ਨਹੀਂ ਪਈ ਹੈ? ਜੇ ਉਹਨਾਂ ਨੇ ਲੋਕਾਂ ਦੀ ਸੇਵਾ ਭਾਵਨਾ 'ਚ ਉੱਠੇ ਤਾਂ ਇਹੋ ਜਿਹੇ ਉੱਥੇ ਬੰਦੇ ਖੜ੍ਹੇ ਕਰਤੇ ਜਿਹੜੇ ਕਿ ਉੱਥੇ ਬਕਵਾਸ ਕਰਨ ਲੱਗ ਗਏ, ਇੱਥੇ ਇਹ ਨਹੀਂ ਹੋਣਾ ਚਾਹੀਦਾ, ਇੱਥੇ ਉਹ ਨਹੀਂ ਹੋਣਾ ਚਾਹੀਦਾ, ਇੱਥੇ ਗੁੱਲਕ ਦੇ, ਇਹ ਸਾਰੇ ਤੁਹਾਡੇ ਬੰਦੇ ਇਕੱਠੇ ਕੀਤੇ। ਤੁਹਾਨੂੰ ਲੋਕਾਂ ਨੂੰ ਸ਼ਰਮ ਹਯਾ ਹੈ ਨਹੀਂ? ਇਹ ਸਾਡੇ ਪੰਜਾਬ ਦੀ ਇੱਕ ਮਾਂ ਪਾਰਟੀ ਹੈ। ਇਹ ਲੋਕਾਂ ਦੀ ਸੇਵਾ ਕੀ ਉਹ ਦੋ ਚਾਰ ਕਰੋੜ ਰੁਪਇਆ ਨਹੀਂ ਉਹ ਲੋਕਾਂ ਨੂੰ ਵੰਡ ਸਕਦਾ? ਕੀ ਉਹ ਇੰਨੇ ਜੋਗਾ ਹੈ ਨਹੀਂ?
ਤੁਹਾਨੂੰ ਇਹ ਪਤਾ ਹੈ ਕਿ ਗੋਲਕ ਚੋਰ ਜਿਹੜੀ ਤੁਸੀਂ ਕਹੀ ਜਾਂਦੇ ਹੋ ਕਿ ਉੱਥੋਂ ਦਾ ਪੈਸਾ ਇਹ ਸੱਤਾ ਦੇ ਵਿੱਚ ਯੂਜ਼ ਕਰ ਰਿਹਾ ਇਹ, ਤੁਹਾਨੂੰ ਇਹ ਪਤਾ ਹੈ ਕਿ ਉਹ ਤੁਸੀਂ ਕਿੱਥੇ ਰੁਕੇ ਰਹੇ ਹੋ? ਤੁਸੀਂ ਕਹਿੰਦੇ, ਤੂੰ ਵੀ ਤਾਂ ਇੱਕ ਉਹ ਸੀਗੀ ਨਾ, ਇਹ ਪਰਮਜੀਤ ਲਾਡਰਾਂ ਜੀ, ਤੁਸੀਂ ਵੀ ਤਾਂ ਉੱਥੇ ਇੱਕ ਮੈਂਬਰ ਸੀਗੇ ਤੇ ਤੁਹਾਨੂੰ ਨਹੀਂ ਪਤਾ ਵੀ ਕਮੇਟੀ ਬਣੀ ਹੁੰਦੀ ਹੈ ਤੇ ਕਮੇਟੀ ਦੇ ਹੁਕਮਾਂ ਤੋਂ ਬਗੈਰ ਉੱਥੇ ਪੰਜ ਪੈਸੇ ਨਹੀਂ ਜਾ ਸਕਦੇ। ਇਸ ਲਈ ਆਪਣੀਆਂ ਜ਼ੁਬਾਨਾਂ ਸੰਭਾਲੋ, ਨਹੀਂ ਤਾਂ ਸਾਨੂੰ ਵੀ ਬਹੁਤ ਕੁਝ ਬੋਲਣਾ ਆਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।